ਜ਼ਮੀਨ ਦੇ ਸੌਦੇ ਨੂੰ ਲੈ ਕੇ ਦੋ ਧਿਰਾਂ ਹੋਈਆਂ ਆਹਮੋ ਸਾਹਮਣੇ, ਇੱਕ ਧਿਰ ਦਾ ਦੋਸ਼, ਪਹਿਲਾਂ ਸਾਨੂੰ ਵੇਚੀ ਜ਼ਮੀਨ ਤੇ ਫਿਰ ਕਿਸੇ ਦੂਜੇ ਨੂੰ ਵੇਚ ਕੇ ਕਰਵਾਤਾ ਕਬਜ਼ਾ। ਦੂਜੀ ਧਿਰ ਦਾ ਕਹਿਣਾ, ਪਹਿਲੀ ਧਿਰ ਨੂੰ ਕੋਈ ਹੋਰ ਜ਼ਮੀਨ ਵੇਚੀ ਸੀ, ਨਜਾਇਜ਼ ਦੇ ਰਹੇ ਹਨ ਸਾਡੇ 'ਚ ਦਖਲ। ਮਾਮਲਾ ਗੁਰਦਾਸਪੁਰ ਧਾਰੀਵਾਲ ਦੇ ਨਜ਼ਦੀਕ ਕੈਲੇ ਖੁਰਦ ਦਾ ਹੈ, ਜਿੱਥੇ ਕਸ਼ਮੀਰ ਕੌਰ ਪਤਨੀ ਸੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੁਰਦਿਆਲ ਸਿੰਘ ਪੁੱਤਰ ਸਤਪਾਲ ਸਿੰਘ ਵਾਸੀ ਇੰਦਰਾਵਾਲਾ ਪਾਸੋਂ ਤਿੰਨ ਕਨਾਲ ਤਿੰਨ ਮਰਲੇ ਜ਼ਮੀਨ ਕਰੀਬ ਚਾਰ ਸਾਲ ਪਹਿਲਾਂ ਖਰੀਦੀ ਸੀ, ਜਿਸ ਵਿੱਚ ਟਿਊਬਵੈੱਲ ਕਨੈਕਸ਼ਨ ਸਮੇਤ ਕਮਰਾ ਵੀ ਆਉਂਦਾ ਸੀ, ਜਿਸ ਦਾ ਗੁਰਦਿਆਲ ਸਿੰਘ ਵੱਲੋਂ ਉਹਨਾਂ ਨੂੰ ਕਬਜ਼ਾ ਵੀ ਦੇ ਦਿੱਤਾ ਗਿਆ ਅਤੇ ਹੁਣ ਗੁਰਦਿਆਲ ਸਿੰਘ ਵੱਲੋਂ ਬਾਰਾਂ ਮਰਲੇ ਜ਼ਮੀਨ ਕਿਸੇ ਹੋਰ ਨੰਬਰ ਤੋਂ ਵੇਚ ਕੇ ਕਬਜ਼ਾ ਸਾਨੂੰ ਵੇਚੀ ਜ਼ਮੀਨ ਵਿੱਚੋਂ ਕਰਵਾ ਦਿੱਤਾ ਹੈ, ਜਦਕਿ ਗੁਰਦਿਆਲ ਸਿੰਘ ਦਾ ਇਸ ਜਗ੍ਹਾ ਨਾਲ ਕੋਈ ਤਾਲੁਕਾਤ ਨਹੀਂ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮਾਨਯੋਗ ਅਦਾਲਤ ਵਿੱਚ ਕੇਸ ਕਰਕੇ ਇਸ ਬਾਰਾਂ ਮਰਲੇ ਜਗ੍ਹਾ ਦਾ ਸਟੇ ਵੀ ਲਿਆ ਹੈ ਅਤੇ ਗੁਰਦਿਆਲ ਸਿੰਘ ਵੱਲੋਂ ਸਟੇ ਮਿਲਣ ਤੋਂ ਬਾਅਦ ਵੀ ਧੱਕੇ ਨਾਲ ਦੂਸਰੀ ਧਿਰ ਦੀ ਚਾਰ ਦੀਵਾਰੀ ਕਰਵਾਈ ਜਾ ਰਹੀ ਹੈ, ਜਿਸ ਨੂੰ ਕਿ ਪੁਲਿਸ ਵੱਲੋਂ ਰੋਕ ਦਿੱਤਾ ਗਿਆ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ। ਜਦ ਕਿ ਦੂਜੀ ਧਿਰ ਤੇ ਗੁਰਦਿਆਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਪਣੀ ਸਾਂਝੇ ਖਾਤੇ ਵਿੱਚੋਂ ਬਚਦੀ ਜਗ੍ਹਾ ਵੇਚੀ ਹੈ, ਜਿਸ ਦਾ ਸੁਰਜੀਤ ਸਿੰਘ ਦੇ ਪਰਿਵਾਰ ਨਾਲ ਕੋਈ ਸਬੰਧ ਨਹੀਂ ਹੈ। ਇਸ ਸੰਬੰਧੀ ਸੰਬੰਧਿਤ ਪੁਲਿਸ ਚੌਂਕੀ ਇੰਚਾਰਜ ਜੋੜਾ ਛਤਰਾਂ ਸਤਿੰਦਰਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਦੋਨਾਂ ਧਿਰਾਂ ਦੀਆਂ ਦਰਖਾਸਤਾਂ ਪ੍ਰਾਪਤ ਹੋਈਆਂ ਹਨ। ਇਸ ਸੰਬੰਧੀ ਮੌਕਾ ਦੇਖਿਆ ਗਿਆ ਹੈ ਅਤੇ ਮਹਿਕਮੇ ਨੂੰ ਵੀ ਸੂਚਿਤ ਕਰ ਦਿੱਤਾ ਹੈ ਅਤੇ ਉਸ ਜਗ੍ਹਾ ਨੂੰ ਲੈ ਕੇ ਦੋਵਾਂ ਧਿਰਾਂ ਨੂੰ ਬੁਲਾਇਆ ਗਿਆ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕਰ ਦਿੱਤੀ ਜਾਵੇਗੀ।
ਕਸ਼ਮੀਰ ਕੌਰ ਮੇਰਾ ਨਾਮ ਆ, ਖੁਰਦ ਕੈਲੇ ਪਿੰਡ ਆ। ਗਾੜੀ ਗੁਰਦਿਆਲ ਸਿੰਘ ਨੇ ਗੁਰਵਿੰਦਰ ਸਿੰਘ ਨੂੰ ਦਿੱਤੀ ਆ ਤੇ ਅ, ਅੰਮ੍ਰਿਤਪਾਲ ਅ, ਨਾਂ ਰਜਿਸਟਰੀ ਉਹ ਕਰਾਈ ਆ। ਤਿੰਨ ਮਰਲੇ, ਤਿੰਨ ਕਨਾਲਾਂ ਤਿੰਨ ਮਰਲੇ ਤੇ ਦੋ ਸਾਲ ਹੋ ਗਏ ਲਈ ਨੂੰ। ਕਬਜ਼ਾ ਉੱਥੇ ਕਰਦੇ ਅਸੀਂ ਹੁਣ ਕਰਨ ਨਹੀਂ ਦਿੰਦੇ ਤੁਹਾਡਾ ਕੋਈ ਨੰਬਰ ਨੀ ਗਾ। ਮੋਟਰ ਵੀ ਅਸੀਂ ਲੱਲੀ ਆ ਤੇ ਵਿੱਚ ਸਟਾਰਟਰ ਸੀ ਕਮਰੇ ਦੇ ਵਿੱਚ, ਉਹ ਸਟਾਰਟਰ ਉਹਨਾਂ ਬਾਹਰ ਕੱਢ ਕੇ ਤੇ ਲਾਤਾ ਵਾ। ਰਾਹ ਵਾ ਜਿਹੜਾ, ਉਹਦੇ ਵਿੱਚ ਸਾਡਾ ਸਟਾਰਟਰ ਲੱਗਾ ਸੀ, ਉਹਦੇ ਵਿੱਚ ਸਮਾਨ ਵੀ ਸਾਡਾ ਪਿਆ ਸੀ ਤੇ ਸਮਾਨ ਵੀ ਉਹ ਕੱਢ ਕੇ ਲੈ ਗਏ ਆ ਵਿੱਚੋਂ ਤੇ ਸਟਾਰਟਰ ਸਾਡਾ ਬਾਹਰ ਕੱਢਤਾ ਵਾ। ਤੇ ਤਿੰਨ ਅਸੀਂ ਜਿੰਦੇ ਮਾਰੇ ਆ, ਤਿੰਨੇ ਹੀ ਵਾਰੀ ਉਹਨਾਂ ਤੋੜ ਕੇ ਆਪਣਾ ਜਿੰਦਾ ਉਹਨਾਂ ਲਾ ਲਾਤੇ ਨੇ। ਕੋਈ ਅਸੀਂ ਮੰਗ ਕਰਨੇ ਆ, ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ। ਇੱਦਾਂ ਕਿਉਂ ਕਰਨ ਦੇ ਨੇ? ਉਹਨਾਂ ਦਾ ਖੇਵਟ ਨੰਬਰ ਚੌਦਾਂ ਵਾ, ਸਾਡਾ ਹੈਗਾ ਵਾ ਸਾਨੂੰ ਸਟੇਅ ਮਿਲਿਆ ਵਾ ਤੇ ਕਬਜ਼ਾ ਸਾਡਾ ਚੱਲਣ ਡਿਆ ਵਾ ਉਹਦਾ, ਤੇ ਉਹ ਕਬਜ਼ਾ ਆਣ ਕੇ ਤੇ ਕਰਦੇ ਆ, ਕਦੀ ਇੱਟਾਂ ਸੁੱਟ ਲੈਂਦੇ ਆ, ਕਦੀ ਬੱਜਰੀ ਲਿਆ ਕੇ ਰੇਤਾ ਸੁੱਟਦੇ ਨੇ ਉੱਥੇ, ਤੇ ਕਹਿੰਦੇ ਆ ਵੀ ਅਸੀਂ ਕੰਧ ਕਰਨੀ ਕਰਨੀ ਆ, ਤੇ ਉਹ ਕੰਧ ਨਹੀਂ ਹੋਈ ਤੇ ਉਹਨਾਂ ਨੇ ਇੱਟਾਂ ਵਾ ਜਿਹੜੀਆਂ ਖੜੀਆਂ ਕਰਕੇ ਰੱਖੀਆਂ। ਐਸ ਐਸ ਪੀ ਦੇ ਅਸੀਂ ਦਰਖਾਸਤ ਦਿੱਤੀ ਆ, ਉਹਨਾਂ ਨੇ ਉੱਥੋਂ ਮਾਰ ਕਰਕੇ ਫਿਰ ਚੌਂਕੀ ਘੱਲੀ ਆ ਤੇ ਚੌਂਕੀ ਵਾਲੇ ਆਣ ਕੇ ਤੇ ਵੇਖ ਕੇ ਗਏ।
ਉਹਨਾਂ ਦਾ ਕੀ ਕਹਿਣਾ?
ਉਹਨਾਂ ਦਾ ਕਹਿਣਾ ਇਹ ਹੀ, ਇਹ ਕਰਦੇ ਆ ਕਰਨ ਦੋ ਤੇ ਫਿਰ ਨਾ ਹੋਊਗਾ ਤਾਂ ਅਸੀਂ ਤੁਹਾਡਾ ਹੱਕ ਦਵਾਵਾਂਗੇ।
ਮੇਰਾ ਨਾਮ ਗੁਰਦਿਆਲ ਸਿੰਘ, ਪੁੱਤਰ ਸਤਪਾਲ ਸਿੰਘ, ਪਿੰਡ ਇੰਦਰਾਵਾਲ। ਤੇ ਮੇਰੇ ਮੇਰੇ ਕਬਜ਼ੇ ਦੀ ਜ਼ਮੀਨ ਆ, ਭਰਾਵਾਂ ਦੀ ਵੰਡ 'ਚ ਭਾਵੇਂ ਖਾਤਾ ਸਾਂਝਾ ਹੈ, ਭਰਾਵਾਂ ਦੀ ਵੰਡ 'ਚ ਮੇਰੇ ਕਬਜ਼ੇ ਦੀ ਜ਼ਮੀਨ ਆ ਉਹ। ਉਹਦੇ ਵਿੱਚੋਂ ਮੈਂ ਪਹਿਲਾਂ ਇਹਨੂੰ ਚਾਰ ਕਨਾਲਾਂ ਦਿੱਤੀ, ਉਹਦਾ ਵੀ ਕਬਜ਼ਾ ਦਿੱਤਾ, ਫਿਰ ਸੱਤ ਕਨਾਲਾਂ ਦਿੱਤੀ, ਉਹਦਾ ਵੀ ਕਬਜ਼ਾ ਦਿੱਤਾ, ਫਿਰ ਤਿੰਨ ਕਨਾਲਾਂ ਤਿੰਨ ਮਰਲੇ ਦਿੱਤੀ ਤੇ ਉਹ ਵੀ ਵਧਿਆ। ਫਿਰ ਬਾਅਦ 'ਚ ਬਾਰਾਂ ਮਰਲੇ ਮੇਰਾ ਥਾਂ ਵ- ਵੱਧਦਾ ਸੀ ਤੇ ਉਹ ਮੈਨੂੰ ਪੁੱਛਿਆ ਵੀ ਲੈਣਾ, ਇਹ ਕਹਿੰਦਾ ਮੈਂ ਨਹੀਂ ਲੈਣਾ, ਨਾ ਕੀਤੀ। ਫਿਰ ਮੈਂ ਮੇਰੀ ਮਾਲਕੀ ਜਿਹੜਾ ਬਚਦਾ ਥਾਂ ਮਾਲਕੀ ਜੇ ਆਉਣਾ ਸੀ, ਉਹ ਮੈਂ ਫਿਰ ਅੰਮ੍ਰਿਤ ਕੌਰ ਨੂੰ ਪੈ ਦੇ ਦਿੱਤਾ। ਮੇਰੇ ਮੌਕੇ ਤੇ ਮੇਰੇ ਕਬਜ਼ੇ 'ਚ ਹੀ ਉਹਦੇ ਵਿੱਚ ਬਰਾਂਡਾ ਬਣਿਆ। ਜਿਨ੍ਹਾਂ ਨੂੰ ਦਿੱਤੀ ਹੈ ਨਾ, ਉਹਨਾਂ ਨੂੰ ਮੈਂ ਇਸ ਹਿਸਾਬ ਨਾਲ ਜਿਵੇਂ ਇੱਕ ਦੋ ਕਨਾਲਾਂ, ਅ, ਇੱਕ ਚਾਰ ਕਨਾਲਾਂ ਦਿੱਤੀ ਹੈ, ਇੱਕ ਜਦੋਂ ਸੱਤ ਕਨਾਲਾਂ ਦਿੱਤੀ ਹੈ, ਉਹਦੇ ਵਿੱਚੋਂ ਦੋ ਕਨਾਲਾਂ ਪੰਜ ਮਰਲੇ ਇੱਕ ਦਿੱਤੀ ਹੈ, ਉਹ ਵੱਖਰਾ ਹੀ ਖਾਤਾ। ਇੱਕ ਦੋ ਕਨਾਲਾਂ ਹੋਰ ਨੰਬਰ 'ਤੇ ਉਹ ਦਿੱਤੀ ਹੈ। ਇਸ ਨੰਬਰ ਦੇ ਵਿੱਚੋਂ ਮੈਂ ਦੋ ਕਨਾਲਾਂ ਤੇ ਇਹ ਇਹ ਪੰਦਰਾਂ ਮਰਲੇ ਥਾਂ ਦਿੱਤਾ। ਬਾਕੀ ਬਕਾਇਆ ਜਿਹੜਾ ਇਹਦੇ ਵਿੱਚੋਂ ਤਿੰਨ ਕਨਾਲਾਂ ਸੋਲਾਂ ਮਰਲੇ ਬਚਦਾ, ਉਹਦੇ ਵਿੱਚੋਂ ਤਿੰਨ ਕਨਾਲਾਂ ਤਿੰਨ ਇਹਨੂੰ ਦੇ ਕੇ ਬਾਕੀ ਮੇਰਾ ਤੇਰਾਂ ਮਰਲੇ ਥਾਂ ਵੱਧਦਾ, ਉਹ ਮੈਂ ਦਿੱਤਾ।
ਜਿਹੜਾ ਤੇਰਾਂ ਮਰਲੇ ਥਾਂ ਬਚਦਾ, ਉਹਦੇ ਵਿੱਚ ਕਬਜ਼ਾ ਕਿੰਨਾ ਦਾ ਚੱਲਣ ਡਿਆ ਜੀ ਉਸ ਟਾਈਮ?
ਕਬਜ਼ਾ ਮੇਰਾ ਹੀ ਚੱਲਣ ਡਿਆ ਸ਼ੁਰੂ ਤੋਂ। ਮੇਰਾ ਬਰਾਂਡਾ ਸੀ, ਮੈਂ ਡੰਗਰ ਰੱਖੇ ਸਨ। ਕਨੈਕਸ਼ਨ ਬਾਅਦ ਚ ਵੀਹ ਦਿਨ ਬਾਅਦ ਚ ਦਿੱਤਾ ਉਹਨਾਂ। ਕਨੈਕਸ਼ਨ ਮੇਰੇ ਮਤਲਬ ਬਰਾਂਡਾ ਬੰਬੀ ਵਾਲਾ ਕੋਠਾ ਲਿਖਾ ਲਿਆ ਐਵੇਂ, ਮਤਲਬ ਮੇਰੇ ਨੋਟਿਸ ਵਿੱਚ ਨਹੀਂ ਆਈ ਇਹ ਗੱਲ ਤੇ ਉਹਨਾਂ ਐਵੇਂ ਲਿਖਾ ਲਿਆ ਖਾਮ ਖਾ, ਐਵੇਂ ਟੰਗਾਂ ਡਾਉਂਦੇ ਨੇ, ਇਹਦੇ ਵਿੱਚ ਕੋਈ ਮਤਲਬ ਨਹੀਂ। ਉਹ ਤੇ ਸਟਾਰਟਰ ਜਿਉਂ ਦਾ ਤਿਉਂ ਬਾਹਰ ਹੀ ਲੱਗਿਆ ਅੱਜ ਤੋਂ ਵੀਹ ਸਾਲ ਪਹਿਲਾਂ।
ਇੱਕ ਉਹਨੇ
ਮੇਰਾ ਆਲਰੇਡੀ ਕਬਜ਼ਾ ਸੀ, ਮੈਂ ਇਹਨਾਂ ਨੂੰ ਕਬਜ਼ਾ ਕਰ- ਉਹ ਤੇ ਮੈਂ ਜਦੋਂ ਦੇਤਾ ਉਹਨਾਂ ਨੂੰ ਦੇਣਾ ਤੇ ਹੈ ਹੀ।
ਇਹ ਜੀ ਪਿੰਡ ਇੰਦਰਵਾਲ ਵਿਖੇ ਅ, ਸੁਰਜੀਤ ਸਿੰਘ, ਇੱਕ ਧਿਰ ਸੁਰਜੀਤ ਸਿੰਘ ਆ ਤੇ ਦੂਜੇ ਪਾਸੇ ਗੁਰਦਿਆਲ ਸਿੰਘ ਨੇ। ਇਹਨਾਂ ਚੋਂ ਇੱਕ ਧਿਰ ਨੇ ਜਿਹੜੀ ਉਹ ਬਾਰਾਂ ਮਰਲੇ ਜਗ੍ਹਾ ਜਿਹੜੀ ਆ ਉਹ ਗਾਂਹ ਦੂਸਰੀ ਧਿਰ ਨੂੰ ਵੇਚੀ ਸੀ, ਜਿਸ ਸੰਬੰਧੀ ਦੋਨਾਂ ਧਿਰਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ ਉਹ ਮਸੂਲ ਹੋਈਆਂ ਸੀ, ਜਿਸ ਤੇ ਮੌਕਾ ਵੀ ਵੇਖਿਆ ਗਿਆ ਸੀ, ਜਿਸ ਸੰਬੰਧੀ ਅਸੀਂ ਮਾਲ ਮਹਿਕਮੇ ਨੂੰ ਲਿਖਤੀ ਦਿੱਤਾ ਸੀ ਕਿ ਉਹ ਜਗ੍ਹਾ ਤੇ ਮੌਕੇ ਤੇ ਆ ਕੇ ਆਪਣਾ ਮਾਲ ਮਹਿਕਮੇ ਦਾ ਜੋ ਵੀ ਰਿਕਾਰਡ ਆ ਪ੍ਰੋਪਰ ਉਹ ਲੈ ਕੇ ਆਉਣ ਤੇ ਇਸ ਸੰਬੰਧੀ ਸਾਨੂੰ ਉਸ ਜਗ੍ਹਾ ਬਾਰੇ ਜਿਹੜੀ ਉਹ ਦੱਸਣ। ਜਿੱਥੇ ਮਾਲ ਮਹਿਕਮਾ ਜਿਹੜਾ ਸੀ, ਉਹਨਾਂ ਦੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਸੀ ਉਹ ਮੌਕੇ ਤੇ ਆਏ ਸੀ, ਜਿੱਥੇ ਮੌਕਾ ਤੇ ਜਾ ਕੇ ਉਹਨਾਂ ਨੇ ਪ੍ਰੋਪਰ ਜਗ੍ਹਾ ਦੀ ਜਗ੍ਹਾ ਨੂੰ ਵਾਚਿਆ ਤੇ ਜੋ ਜਿਸ ਦੀ ਉਹਨਾਂ ਨੇ ਲਿਖਤੀ ਰਿਪੋਰਟ ਆ ਜਿਹੜੀ ਉਹ ਸਾਨੂੰ ਸਬਮਿਟ ਕਰਵਾਤੀ ਆ, ਤੇ ਜਿਸ ਸੰਬੰਧੀ ਜਿਹੜੀ ਆ ਦੋਨਾਂ ਧਿਰਾਂ ਦੀ ਆ ਜੋ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀ, ਉਹਦੇ ਹਿਸਾਬ ਨਾਲ ਦੋਨਾਂ ਧਿਰਾਂ ਦੀ ਜਿਹੜੀ ਅਸੀਂ ਰੋਕੂ ਕਾਰਵਾਈ ਉਹ ਵੀ ਅਮਲ ਵਿੱਚ ਲਿਆ ਦਿੱਤੀ ਜਾ ਰਹੀ ਹੈ, ਤੇ ਗਾਂਹ ਕੋਈ ਲਾਅ ਐਂਡ ਆਰਡਰ the problem ਨਾ ਆਵੇ, ਇਸ ਕਰਕੇ ਦੋਨਾਂ ਧਿਰਾਂ ਨੂੰ ਅ, ਅਸੀਂ ਇਹੋ ਹਦਾਇਤ ਕੀਤੀ ਆ ਵੀ ਜਿਹੜਾ ਉਹਨਾਂ ਨੇ ਆਪਣਾ ਕੋਰਟ 'ਚ ਕੇਸ ਕੀਤਾ ਵਾ, ਜੋ ਕੋਰਟ ਮਾਨਯੋਗ ਅਦਾਲਤ ਫੈਸਲਾ ਕਰੇਗੀ, ਉਹ ਫੈਸਲੇ ਨੂੰ ਇੰਪਲੀਮੈਂਟ ਕਰਵਾਇਆ ਜਾਏਗਾ ਜੀ।